ਆਜੋ।
ਉਹ ਕਾਹਨੂੰ ਛੇੜਦੀ ਸ਼ੇਰਾਂ ਨੂੰ, ਓ ਸਾਨੂੰ ਸੁੱਤਿਆਂ ਨੂੰ ਜਗਾਉਂਦੀ ਆ। ਸਾਡੇ ਜਾਗਣ ਨਾਲ ਕੁੜੇ ਨਾ ਨੀਂਦ ਕਈਆਂ ਨੂੰ ਆਉਂਦੀ। ਓਏ ਹੱਕ ਦੱਬਣ ਨੂੰ ਫਿਰਦੀ ਏ, ਹੱਕ ਦੱਬਣ ਨੂੰ ਫਿਰਦੀ ਏ, ਪੈ ਨਾ ਜਾਣ ਮਾਮਲੇ ਭਾਰੇ। ਵਾਰਸ ਭਗਤ ਸਰਾਭਿਆਂ ਦੇ, ਤੈਥੋਂ ਦੱਬਣੇ ਨਹੀਂ ਸਰਕਾਰੇ। ਸਾਡੀ ਅਣਖ ਚ ਊਧਮ ਹੈ, ਜਾਣਦੀ ਦੁਨੀਆ ਜਿਹਦੇ ਬਾਰੇ।
ਵੱਡੇ ਬਾਈ ਇੰਸਪੈਕਟਰ Labh Heera ਜੀ, ਥੋੜਾ ਜਿਹਾ ਤੁਸੀਂ ਵੀ ਆਣ ਦਿਓ, ਇਹ ਬਣਦਾ।
ਕਾਮੇ ਤੇ ਕਿਸਾਨ ਆਖੇ ਦੇਸ਼ ਦੀ ਇਹ ਜਿੰਦ ਜਾਨ, ਉਹਨਾਂ ਦਾ ਹੀ ਖੂਨ ਰਹੀਏ ਪੀ।
ਆਹ।
ਕਾਮੇ ਤੇ ਕਿਸਾਨ ਆਖੇ ਦੇਸ਼ ਦੇ ਇਹ ਜਿੰਦ ਜਾਨ, ਉਹਨਾਂ ਦਾ ਹੀ ਖੂਨ ਰਹੀਏ ਪੀ। ਨੀ ਦਿੱਲੀਏ ਦੱਸ ਤੇਰੇ ਦਿਲ ਵਿੱਚ ਕੀ, ਦੱਸ ਤੇਰੇ ਦਿਲ ਵਿੱਚ ਕੀ, ਨੀ ਦਿੱਲੀਏ ਦੱਸ ਤੇਰੇ ਦਿਲ ਵਿੱਚ ਕੀ। ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਜਿਉਂਦੇ ਰਹੋ, ਵਸਦੇ ਰਹੋ ਪੰਜਾਬੀਓ, ਤੁਹਾਡੇ ਕਰਕੇ ਜਿੱਤ ਮਿਲ ਚੁੱਕੀ ਹੈ ਤੇ ਜਿੱਤ ਆਪਣੀ ਹੈ।
ਜਿੱਤਾਂਗੇ ਬਾਈ, ਜਿੱਤਾਂਗੇ।
ਲਵ you, ਜਿਉਂਦੇ ਰਹੋ, ਵਸਦੇ ਰਹੋ ਤੇ ਏਦਾਂ ਹੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹੋ। ਜੈ ਜਵਾਨ ਜੈ ਕਿਸਾਨ।